ਆਹ ਕੈਨੇਡਾ ਜਾਣ ਦਾ ਕਰੇਜ਼ ਕਹਿੰਦੇ ਹੁਣ ਘਟਦਾ ਹੀ ਜਾ ਰਿਹਾ। ਕੈਨੇਡਾ ਕਹਿੰਦੇ ਕੰਮ ਹੀ ਨਹੀਂ ਮਿਲਦਾ ਪਿਆ ਕਿਸੇ ਨੂੰ। ਕਾਫੀ ਟਾਈਮ ਤੋਂ ਇਹ ਰੌਲਾ ਪਿਆ ਹੋਇਆ ਹੈ ਕਿ ਕੈਨੇਡਾ ਦੇ ਹਾਲਾਤ ਬਹੁਤ ਮਾੜੇ ਨੇ, ਨਾ ਉਧਰ ਕੰਮ ਮਿਲਦਾ ਪਿਆ ਹੈ, ਨਾ ਉਧਰ ਘਰ ਮਿਲਦਾ ਪਿਆ ਹੈ। ਬਹੁਤ ਸਾਰੇ ਪੰਜਾਬੀਆਂ ਨੇ ਹੁਣ ਕੈਨੇਡਾ ਤੋਂ ਮੁੱਖ ਮੋੜ ਲਿਆ ਹੈ। ਬਹੁਤ ਸਾਰੇ ਪੰਜਾਬੀ ਕੈਨੇਡਾ ਤੋਂ ਮੂਵ ਹੋ ਰਹੇ ਨੇ ਤੇ ਬਹੁਤ ਸਾਰੇ ਪੰਜਾਬੀ ਵਾਪਸ ਆਪਣੇ ਪੰਜਾਬ ਆ ਰਹੇ ਨੇ। ਪਰ ਅਜੇ ਕੁਝ ਕੁ ਪੰਜਾਬੀ ਅਜਿਹੇ ਵੀ ਨੇ ਜੋ ਇੰਨਾ ਕੁਝ ਹੋਣ ਦੇ ਬਾਵਜੂਦ ਕੈਨੇਡਾ ਜਾ ਰਹੇ ਨੇ। ਉਹਨਾਂ ਪੰਜਾਬੀਆਂ ਵਾਸਤੇ ਅੱਜ ਆਪਾਂ ਇੱਕ ਭੈਣ ਦੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਭੈਣ ਕਾਫੀ ਟਾਈਮ ਤੋਂ ਕੈਨੇਡਾ ਰਹਿੰਦੀ ਸੀ, ਵਧੀਆ ਕੰਮਕਾਰ ਸੀ, ਪਰ ਫਿਰ ਵੀ ਇਸ ਭੈਣ ਨੂੰ ਲੱਗਾ ਵੀ ਨਹੀਂ, ਅਸਲੀ ਮਜ਼ਾ ਤਾਂ ਆਪਣੇ ਪੰਜਾਬ ਆ। ਇਸ ਕਰਕੇ ਇਸ ਭੈਣ ਨੇ ਕੈਨੇਡਾ ਦੀ PR ਪਾਰ ਦਿੱਤੀ। ਯਾਰੋ, ਵਿਦੇਸ਼ ਜਾਣਾ, ਵਿਦੇਸ਼ ਜਾਣਾ ਕਹਿਣਾ ਸੌਖਾ, ਪਰ ਉੱਧਰ ਜਾ ਕੇ ਕੰਮ ਕਰਨਾ ਬਹੁਤ ਹੀ ਔਖਾ। ਅੱਜ ਦੇ ਟਾਈਮ 'ਚ ਦੇਖੀਏ ਤਾਂ ਜਿਹੜਾ ਵੀ ਬੱਚਾ ਸਕੂਲ ਜਾਂਦਾ ਏ, ਉਹਨਾਂ ਵਿੱਚੋਂ 70-80% ਬੱਚਿਆਂ ਨੂੰ 10th ਜਾਂ ਪਲੱਸ 2 ਪਾਸ ਕਰਨ ਦੀ, ਉਸ 'ਚੋਂ ਵਧੀਆ ਨੰਬਰ ਲੈਣ ਦੀ ਕੋਈ ਵੀ ਟੈਨਸ਼ਨ ਨਹੀਂ। ਉਹਨਾਂ ਬੱਚਿਆਂ ਨੂੰ ਪੁੱਛੀਏ ਤਾਂ ਉਹ ਬੱਚੇ ਕਹਿੰਦੇ ਨੇ ਅਸੀਂ ਬਾਹਰ ਹੀ ਜਾਣਾ, ਅਸੀਂ ਡੌਂਕੀ ਲਾ ਕੇ USA ਚਲੇ ਜਾਣਾ, ਤਾਂ ਕੋਈ ਕਹਿੰਦਾ ਏ ਵੀ ਆਪਾਂ ਕੈਨੇਡਾ ਜਾਣਾ। ਸੋ ਕਹਿ ਸਕਦੇ ਹਾਂ ਕਿ ਇਹਨਾਂ ਬੱਚਿਆਂ ਦੇ ਦਿਮਾਗ 'ਚ ਬੈਠਿਆ ਹੋਇਆ ਹੈ ਕਿ ਆਪਾਂ ਪੰਜਾਬ ਨੂੰ ਛੱਡ ਕੇ ਵਿਦੇਸ਼ ਜਾਣਾ ਹੈ। ਪਰ ਇਹੋ ਜਿਹੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨਾਂ ਦੇ ਘਰ ਵਾਲਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਬੱਚਿਓ, ਪੰਜਾਬ 'ਚ ਰਹੋ, ਵਧੀਆ ਪੜ੍ਹੋ ਤੇ ਵਧੀਆ ਜੌਬ ਤੇ ਲੱਗੋ। ਸੋ ਕੀ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।